ਪਤਾ ਨਹੀਂ ਕਿੱਥੇ ਚਲ ਗਏ ਆ, ਕਿੰਨਾ ਹੀ ਟਾਈਮ ਹੋ ਗਿਆ ਵਾ। ਮੇਰਾ ਇਰਾਦਾ ਸੀਗਾ ਇਹਨਾਂ ਨਾਲ ਗੱਲ ਕਰਦੀ ਆ ਵੀ ਬੀਜੀ ਨੇ ਕੱਲ੍ਹ ਫੇਰ ਕੰਮ ਖਰਾਬ ਕੀਤਾ ਵਾ। ਹੈਂ, ਉਹ ਨਿਆਣੀ ਕੁੜੀ ਜਾ ਕੇ ਕੀ ਸੋਚਦੀ ਹੋਊਗੀ, ਕੀ ਦੱਸਦੀ ਹੋਊ ਆਪਣੀ ਮਾਂ ਨੂੰ ਜਾ ਕੇ, ਉਹਨਾਂ ਦੀ ਬੀਬੀ ਨੇ ਮੈਨੂੰ ਘਰੋਂ ਬਾਹਰ ਕੱਢਤਾ ਵਾ। ਦੱਸ, ਮੇਰੇ ਨਾਲ ਤੇ ਬੀਜੀ ਨੇ ਕਰਨਾ ਹੀ ਕਰਨਾ, ਬੱਚਿਆਂ ਨੂੰ ਨਹੀਂ ਬਖਸ਼ਦੇ, ਬੱਚਿਆਂ ਨਾਲ ਵੀ ਇਹੋ ਹਰਕਤਾਂ ਕਰੀ ਜਾਂਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਪਤਾ ਨਹੀਂ ਕਿਉਂ ਘਰ ਦਾ ਮਾਹੌਲ ਸਾਰਾ ਬੀਜੀ ਨੇ ਖਰਾਬ ਕਰਕੇ ਰੱਖਿਆ ਵਾ। ਆਉਂਦੇ ਆ ਤੇ ਇਹਨਾਂ ਨਾਲ ਗੱਲ ਕਰਨੀ ਪੈਣੀ ਮੈਨੂੰ ਅੱਜ।
ਚੱਲ ਯਾਰ, ਨੱਕਾ ਲਾਉਣ ਵਾਲਾ ਸੀ, ਲਾਤਾ ਵਾ। 10 ਮਿੰਟ ਬਹਿਨੇ ਅਰਮਾਨ ਨਾਲ ਹੁਣ ਘਰੇ, ਹੈਂ। ਇਹ ਆ ਸੁੱਖ ਸਾਂਦ ਹੋਏ ਜਾਂਦਿਆਂ ਨੂੰ ਭਰਾ, ਬੀਬੀ ਬੜਾ ਬੋਲਦੀ ਆ, ਕੀ ਬੰਦਾ ਕਰੇ ਯਾਰ, ਮਾਂ ਵਾ। ਕੀ ਕਰਾਂ ਮੈਂ ਵੀ ਤੇ ਲੱਕੋਂ ਫਾਹੇ ਆਇਆ ਪਿਆ ਵਾਂ। ਕੀ ਕਰਨ ਡਏ ਜੇ, ਬੈਠੇ ਜੇ?
ਹਾਂਜੀ, ਆ ਗਏ ਤੁਸੀਂ?
ਆ ਗਏ, ਆ ਗਏ।
ਕਿੱਥੇ ਚਲ ਗਏ ਸੀਗੇ, ਬੰਬੀ ਤੇ?
ਓਏ ਆਹੋ, ਮੈਂ ਕਿਹਾ ਚੱਲ ਨੱਕਾ ਲਾਵਾਂ, ਰਾਤ ਬੱਤੀ ਆਉਣੀ ਸੀ।
ਅੱਛਾ, ਅੱਛਾ।
ਤੇ ਮੈਂ ਚੱਲ ਕਣਕ ਦੇ ਭਰ ਦੂਗਾ ਥੋੜਾ ਬਹੁਤਾ ਥਾਂ।
ਚਲੋ ਵਧੀਆ।
ਬਾਕੀ ਜਾ ਕੇ ਸਵੇਰੇ ਵੇਖ ਲੂੰਗਾ।
ਪਾਣੀ ਲਿਆਵਾਂ?
ਹੈਂ? ਨਹੀਂ ਨਹੀਂ, ਪਾਣੀ ਮੈਂ ਪੀਤਾ ਉੱਥੋਂ। ਹਾਂ।
ਅੱਛਾ, ਅੱਛਾ। ਚਲੋ ਠੀਕ।
ਕੀ ਗੱਲ, ਢਿੱਲੀ ਢਿੱਲੀ ਆ, ਕੀ ਗੱਲ, ਸਿਹਤ ਨਹੀਂ ਠੀਕ?
ਸਿਹਤ ਸੂਹਤ ਕਾਹਦੀ ਠੀਕ ਹੋਣੀ ਆ?
ਹਾਂ।
ਤੁਹਾਨੂੰ ਪਤਾ ਤਾਂ ਹੈ ਹੀ ਆ।
ਕੀ ਗੱਲ ਹੋ ਗਈ?
ਜਿਹੜਾ ਘਰ ਦਾ ਮਾਹੌਲ ਆ, ਬੰਦੇ ਨੂੰ ਠੀਕ ਰਹਿਣ ਦਿੰਦਾ ਵਾ?
ਉਹ ਗੱਲ ਤੇ ਦੱਸ ਕੀ ਹੋਈ ਆ?
ਗੱਲ ਕਾਹਦੀ ਹੋਣੀ ਆ?
ਹੈਂ?
ਤੁਸੀਂ ਮੈਨੂੰ ਕੱਪੜੇ ਕਾਹਦੇ ਲਿਆ ਤੇ, ਸਾਡੇ ਘਰ 'ਚ ਤੇ ਕਲਾ ਪੈ ਗਈ ਆ।
ਕੀ ਗੱਲ ਹੋ ਗਈ ਆ?
ਬੀਜੀ ਨੇ ਕੀ ਕੱਲ੍ਹ ਕੀਤਾ, ਤੁਹਾਨੂੰ ਪਤਾ ਵੀ ਹੈਗਾ ਕੁਛ?
ਮੈਨੂੰ ਜਿੰਨਾ ਚਿਰ ਪਤਾ ਦੱਸੂ ਨਾ ਕੋਈ ਤੇ ਮੈਨੂੰ ਕੋਈ ਸੋਨਾ ਆਉਣਾ ਕਿਸੇ ਗੱਲ ਦਾ।
ਜਦੋਂ ਆਪਾਂ ਚਲ ਗਏ ਸੀ ਨਾ, ਤੇ ਕੁੜੀ ਨੂੰ ਮਗਰੋਂ ਕਿਹਾ ਵੀ ਭਾਂਡੇ ਮਾਂਜ ਤੇ ਕੱਪੜੇ ਧੋ।
ਆਹੋ। ਅੱਛਾ।
ਆਹੋ, ਉਹਦੇ ਕੋਲ ਵਿਚਾਰੀ ਕੋਲ ਭਾਂਡੇ ਮੰਜਾਏ ਤੇ ਜੋ ਨਿੱਕੀ ਜਿਹੀ ਕੁੜੀ ਬੈਠੀ ਸਾਡੇ ਘਰ ਖੇਡਣ ਆਈ ਉਹਦੇ ਨਾਲ।
ਆਹੋ।
ਉਹਨੂੰ ਬਾਂਹੋਂ ਫੜ ਕੇ ਤੇ ਬਾਹਰ ਕੱਢਤਾ।
ਬੜੀ ਮਾੜੀ ਗੱਲ ਵਾ।
ਵੀ ਜਾ ਚਲ ਜਾ ਸਾਡੇ ਘਰੋਂ।
ਮੈਂ ਨਾ ਬੜਾ ਵੱਢਣਾ ਮਾਤਾ ਨੂੰ ਵੀ ਇਹੋ ਜਿਹੀਆਂ ਗੱਲਾਂ ਪੁਰਾਣੀਆਂ ਛੱਡ ਦੇ ਪਰੇ, ਪਰ ਉਹ ਨਾ ਦਿਨੋਂ ਦਿਨ ਕੰਮ ਵੱਧਦਾ ਜਾਣ ਡਿਆ। ਮੈਂ ਦੱਸ ਕੀ ਕਰਾਂ ਹੁਣ? ਜੇ ਮੈਂ ਕਿਸੇ ਨੂੰ ਕਹਾਂ ਇਹਨੂੰ ਸਮਝਾਉਣ ਵਾਸਤੇ ਤੇ ਕਿਸੇ ਨੇ ਕਹਿਣਾ, ਲੈ ਘਰ ਖਲਾਰਾ ਪਿਆ ਹੋਣਾ ਜਿਹੜਾ ਮੇਰੇ ਵੱਲ ਆਇਆ ਵਾ। ਇਹੋ ਜਿਹੀਆਂ ਕਮਲੀਆਂ ਗੱਲਾਂ ਨਾ ਕਰਿਆ ਕਰ। ਹੁਣ ਕਿੱਥੇ ਜਾਣਾ ਮੈਂ? ਮੇਰੀ ਗੱਲ ਸੁਣ, ਹੁਣ ਸਭ ਕੁਝ ਤੇਰਾ ਇੱਥੇ ਹੀ ਆ, ਹੈਂ? ਇਹ ਤੈਨੂੰ ਆਪਣੇ ਦਿਮਾਗ ਨੂੰ ਸਮਝਾਉਣ ਵਾਲੀ ਗੱਲ ਹੀ ਆ, ਠੀਕ ਨਹੀਂ?
ਉਹ ਤੇ ਮੈਨੂੰ ਵੀ ਪਤਾ ਵਾ ਵੀ ਕਿੱਥੇ ਜਾਣਾ ਵਾ, ਪਰ ਮੈਂ ਕਰਾਂ ਵੀ ਕੀ? ਜਦੋਂ ਇੰਨਾ ਤੰਗ ਕਿਸੇ ਬੰਦੇ ਨੂੰ ਕੀਤਾ ਜਾਵੇ ਨਾ, ਫਿਰ ਕੋਈ ਨਾ ਕੋਈ ਕਦਮ ਤੇ ਚੁੱਕਣਾ ਹੀ ਪੈਣਾ ਵਾ ਨਾ। ਹੁਣ ਕੁੜੀ ਆ ਵਿਚਾਰੀ ਤੇ ਰੋਣ ਡਈ ਸੀ ਆ ਕੇ ਕੱਲ੍ਹ ਮੇਰੇ ਕੋਲ। ਜੇ ਸਾਇਰਸ ਕੱਲ੍ਹ ਨਾ ਆਉਂਦਾ ਨਾ, ਤੇ ਬੀਜੀ ਨੇ ਉਹਦੇ ਕੋਲ ਕੱਪੜੇ ਵੀ ਧਵਾਉਣੇ ਸੀ। ਤੁਸੀਂ ਇਹ ਦੱਸੋ ਮੈਨੂੰ ਵੀ ਚੱਪਾ ਜਿਹੀ ਹੈਗੀ ਆ, ਅਜੇ ਕੱਪੜੇ ਧੋ ਸਕਦੀ ਆ ਉਹ?
ਬੀਬੀ ਦਾ ਨਾ ਹੋ ਗਿਆ ਵਾ ਦਿਮਾਗ ਖਰਾਬ, ਹੈਂ? ਚੱਪਾ ਕੁ ਜਿੰਨੀ ਕੁੜੀ ਆ, ਕੀ ਉਹਨੇ ਭਾਂਡੇ ਧੋਣੇ ਈ ਤੇ ਕੀ ਉਹਨੇ ਲੀੜੇ ਧੋਣੇ ਈ, ਹੈਂ? ਹੈ ਕੋਈ ਗੱਲ ਕਰਨ ਵਾਲੀ? ਮੈਂ ਤੇ ਧਰਨ ਨਾ ਇਹ ਜੱਬ 'ਚ ਪੈਂਦਾ ਨਹੀਂ। ਇਹਨੇ ਮੈਨੂੰ ਕਹਿ ਕਹਿ ਕੇ ਨਾ, ਕਹਿ ਕਹਿ ਕੇ ਤੇ ਇੱਥੋਂ ਤੱਕ ਪਹੁੰਚਾਤਾ ਮੈਨੂੰ। ਇਹਨੇ ਮੈਂ ਉਦੋਂ ਕਿਹਾ ਸੀ, ਮੈਂ ਕਿਹਾ, ਮਾਤਾ, ਜੇ ਕੰਮ ਕਰਨਾ ਹੋਵੇ ਤੇ ਮੈਨੂੰ ਕੱਲ੍ਹ ਨੂੰ ਉਲਾਂਭਾ ਨਾ ਆਵੇ ਤੇਰਾ। ਨਹੀਂ ਨਹੀਂ ਪੁੱਤ, ਤੂੰ ਕਰ ਲਾ, ਨਹੀਂ ਪੁੱਤ, ਅਜੇ ਉਮਰ ਬੜੀ ਆ, ਉਮਰ ਬੜੀ ਆ।
ਮੈਂ ਤੇ ਤੁਹਾਡਾ ਬਹੁਤੀ ਜਾਨ ਮੇਰੀ ਤੰਗ ਹੋ ਗਈ, ਮੈਂ ਦੱਸ ਕੀ ਕਰਾਂ ਹੁਣ? ਮੇਰੀ ਮਾਂ, ਮੈਂ ਉਹਨੂੰ ਕਿੱਥੇ ਧੱਕਾ ਦੇਵਾਂ?
ਲੈ ਦੱਸ, ਤੁਹਾਨੂੰ ਮੈਂ ਧੱਕਾ ਦੇਣ ਨੂੰ ਥੋੜ੍ਹੀ ਕਹਿਣ ਡਈ ਆ। ਮੈਨੂੰ ਵੀ ਪਤਾ ਵਾ ਤੁਹਾਡੀ ਮਾਂ ਵਾ, ਅਸੀਂ ਤਾਂ ਉਹਦੀ ਇੱਜ਼ਤ ਕਰਨੀ ਆ ਸਗੋਂ। ਪਰ ਜਦੋਂ ਬੱਚਿਆਂ ਨਾਲ ਏਦਾਂ ਹੁੰਦਾ ਵਾ ਨਾ, ਫੇਰ ਬੜਾ ਦੁੱਖ ਹੁੰਦਾ ਇਸ ਚੀਜ਼ ਦਾ। ਆਪਣਾ ਬੰਦਾ ਜਰ ਜਾਂਦਾ ਵਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਬੱਚੇ ਦਾ ਨਹੀਂ ਜਰਿਆ ਜਾਂਦਾ। ਉਹਨੂੰ ਕਿਉਂ ਤੰਗੀ ਦਿੰਦੀ ਬੀਜੀ? ਬੀਜੀ ਦਾ ਇਰਾਦਾ ਫਿਰ ਇਹ ਆ ਵੀ ਕੁੜੀ ਇੱਥੋਂ ਚੱਲ ਜੇ। ਕੁੜੀ ਨੇ ਦੱਸੋ ਕਿੱਥੇ ਜਾਣਾ ਵਾ? ਜਿੱਥੇ ਮੈਂ ਰਹਿਣਾ ਵਾ, ਮੇਰੀ ਧੀ ਨੇ ਵੀ ਹੁਣ ਉੱਥੇ ਹੀ ਰਹਿਣਾ ਵਾ।
ਜੀਵਨ, ਇਹੋ ਜਿਹੀਆਂ ਗੱਲਾਂ ਤੇਰੇ ਮੂੰਹ 'ਚ ਸ਼ੋਭਾ ਨਹੀਂ ਦਿੰਦੀਆਂ, ਠੀਕ ਹੈ ਨਾ? ਤੂੰ ਵੀ ਕਿੱਥੇ ਜਾਣਾ ਤੇ ਤੇਰੀ ਧੀ ਨੇ ਵੀ ਕਿੱਥੇ ਜਾਣਾ, ਇੱਥੇ ਰਹਿਣਾ ਤੁਸੀਂ, ਹੈਂ? ਇਹ ਤੁਹਾਡਾ ਆਪਣਾ ਘਰ ਵਾ।
ਫਿਰ ਹੱਲ ਕਰੋ ਨਾ ਕੋਈ ਨਾ ਕੋਈ।
ਹੱਲ ਫਿਰ ਮੈਂ ਮਾਸੀ ਨੂੰ ਕਹਾਂ ਵੀ ਆਵੇ ਤੇ ਇਹਨੂੰ ਸਮਝਾ ਕੇ ਜਾਵੇ ਕੁਛ।
ਮਾਸੀ ਤੱਕ ਨਾ ਜਾਓ।
ਹਾਂ।
ਮੈਂ ਏਦਾਂ ਕਰਦੀ ਆਂ, ਮੈਂ ਰਮਨ ਭੈਣ ਜੀ ਘਰ ਜਾਂਦੀ ਆਂ ਫਿਰ, ਠੀਕ ਆ ਨਾ?
ਕੋਈ ਹੱਲ ਨਿਕਲੂਗਾ?
ਕੋਈ ਗੱਲ ਨਹੀਂ, ਮੈਂ ਪੁੱਛੂੰਗੀ ਨਾ ਵੀ ਕੋਈ ਨਾ ਕੋਈ ਹੱਲ ਕੱਢੋ ਹੁਣ।
ਮੈਂ ਤੇ ਧਰਨਾ ਨਾ ਆਹ ਬੱਚਿਆਂ ਦਾ ਕਰਕੇ ਨਾ ਆਹ ਸਟੈਪ ਚੁੱਕਿਆ ਸੀ, ਸੱਚੀ ਗੱਲ ਪੁੱਛੇਂ ਤੇ। ਤੇ ਜਾਪਦੀ ਗੱਲ ਏ ਤੇ ਬੀਬੀ ਨੇ ਮੇਰਾ ਘਰ ਵਸਣ ਨਹੀਂ ਦੇਣਾ।
ਚੱਲ ਕੋਈ ਗੱਲ ਨਹੀਂ, ਤੁਹਾਡੀ ਮਾਂ ਵਾ, ਏਦਾਂ ਨਾ ਕਹੋ। ਉਹਨੂੰ ਨਫ਼ਰਤ ਮੇਰੀ ਧੀ ਨਾਲ ਹੀ ਆ, ਮੈਨੂੰ ਇੰਨਾ ਪਤਾ ਵਾ। ਕੋਈ ਨਹੀਂ, ਮੈਂ ਜਾਨੀ ਆਂ ਰਮਨ ਭੈਣ ਜੀ ਦੇ ਘਰ ਤੇ ਉਹਨਾਂ ਨਾਲ ਜਾ ਕੇ ਗੱਲ ਕਰਦੀ ਆਂ।
ਦੱਸ ਜੇ, ਤੇਰਾ ਵੀ ਕੋਈ ਹਾਲ ਨਹੀਂ ਗਾ। ਦੱਸ, ਉਹਦੇ ਨਾਲ ਨਫ਼ਰਤ ਕਾਹਦੀ ਕਰਨੀ ਐ? ਮੈਨੂੰ ਤਾਂ ਉਹਨੂੰ ਇਹੋ ਹੀ ਗੱਲ ਆ ਵੀ ਉਹਨੇ ਨਾ ਸਾਰੀ ਦਿਹਾੜੀ ਕੋਹ ਨਾ ਕੋਹ, ਕੋਹ ਨਾ ਕੋਹ, ਕਿਣ ਮਿਣ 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 ਕਰਦੀ ਰਹਿੰਦੀ ਆ। ਜੇ ਮੈਂ ਇੱਥੇ ਘਰ ਆ ਜਾਣਾ ਵਾ, ਲੋਕਾਂ ਨੇ ਖਾਦ ਪਾ ਲਈ ਆ, ਲੋਕਾਂ ਨੇ ਆਹ ਕਰ ਲਿਆ, ਉਹ ਕਰ ਲਿਆ, ਤੂੰ ਰਹਿ ਗਿਆ, ਤੇਰੀ ਫਸਲ ਮਾੜੀ ਹੋਈ ਜਾਣੀ ਆ। ਉਹ ਮੈਨੂੰ ਨਹੀਂ ਖਲੋਣ ਦਿੰਦੀ, ਮੈਂ ਦੱਸ ਕੀ ਕਰਾਂ?
ਇਹ ਗੱਲਾਂ ਇੱਕ ਅਲੱਗ ਵਾ, ਜਿਹੜਾ ਬੱਚੇ ਦੇ ਦੁਆਲੇ ਹੋਣਾ ਇਹ ਅਲੱਗ ਵਾ। ਤੁਸੀਂ ਨਾ ਹੁਣ ਮੈਨੂੰ ਡੱਕੋ ਨਾ, ਹੁਣ ਮੈਂ ਰਮਨ ਭੈਣ ਜੀ ਘਰ ਜਾਨੀ ਆਂ ਤੇ ਮੈਂ ਗੱਲ ਕਰਕੇ ਆਉਣੀ ਆਂ, ਨਹੀਂ ਤੇ ਮੈਨੂੰ ਵੀ ਨਹੀਂ ਗਾ ਚੈਨ।
ਮੇਰੀ ਗੱਲ ਸੁਣ ਜੀਵਨ, ਜੇ ਕਿਸੇ ਦੇ ਘਰ ਜਾਵਾਂਗੇ ਨਾ ਤੇ ਆਪਣਾ ਜਲੂਸ ਨਿਕਲਣਾ।
ਉਹ ਕੋਈ ਗੱਲ ਨਹੀਂ, ਉਹ ਕੋਈ ਓਪਰੀ ਆ? ਭਰਜਾਈ ਆ ਤੁਹਾਡੀ, ਨਾਲੇ ਵਿੱਚ ਹੋ ਕੇ ਮੇਰਾ ਰਿਸ਼ਤਾ ਕਰਾਇਆ ਉਹਨੇ।
ਦੱਸਾਂ ਗੱਲ ਕੀ ਜੀਵਨ, ਫੇਰ ਵੀ ਨਾ ਜਦੋਂ ਕਿਤੇ ਕੱਲ ਕੋਈ ਗੱਲ ਹੋਈ ਨਾ, ਮਿਹਣੋ ਕੁ ਮਿਹਣੀ ਹੋਏ ਕਿਤੇ, ਤੇ ਉਹਨੇ ਪੈਂਦੇ ਇਹੋ ਗੱਲ ਕਰਨੀ ਆ, ਵੇਖ ਲਈਂ।
ਉਹ ਨਹੀਂ ਕਰਦੀ, ਤੁਸੀਂ ਬੈਠੋ 2 ਮਿੰਟ, ਮੈਂ ਆਉਂਦੀ ਆਂ।
ਯਾਰ ਕੀ ਬੰਦਾ ਕਰੇ ਯਾਰ, ਦਿਮਾਗ ਦੀਆਂ ਠੀਕਰੀਆਂ ਭੰਨਦੀਆਂ ਸਿਰ ਦੀਆਂ, ਪਰ ਹਟਦੀ ਨਹੀਂ ਮਾਤਾ। ਕੋਹ ਨਾ ਕੋਹ, ਕੋਹ ਨਾ ਕੋਹ, ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ, ਰੋਜ਼ ਪੰਗਾ, ਰੋਜ਼ ਨਵੇਂ ਤੋਂ ਨਵਾਂ ਪੰਗਾ। ਉਹ ਬੱਚੇ ਆ, ਹੁਣ ਉਹ ਬੱਚੇ ਵਿਚਾਰੇ ਲੈਨ ਤੇ ਚੜ੍ਹੇ ਆ ਤੇ ਹੁਣ ਮਾਤਾ ਡਈ ਆ ਕੰਮ ਖਰਾਬ ਕਰਨ ਸਾਰਾ, ਹੈਂ। ਤੇ ਜੇ ਵੀ ਚੱਲ ਗਈ ਤੇ ਮੁੜ ਕੇ ਫੇਰ ਸਾਰਾ ਕੰਮ ਸਾਨੂੰ ਕਰਨਾ ਪੈਣਾ ਵਾ, ਹੈਂ। ਤੇ ਗੱਲ ਬੜੀ ਸ਼ਰਮ ਵਾਲੀ ਆ, ਹੈਂ। ਕਿਹਨੂੰ ਦੱਸੀਏ ਤੇ ਕਿਹਨੂੰ ਨਾ ਦੱਸੀਏ। ਮੈਂ ਤੇ ਆਖਿਆ ਮਾਸੀ ਨੂੰ ਦੱਸ ਦਿੰਦੇ ਆਂ, ਪਰ ਉਹ ਵੀ ਕਹਿੰਦੀ ਵੀ ਨਾ ਦੱਸੀਂ। ਚਲੋ ਭਰਾ, ਸੱਚੇ ਪਾਤਸ਼ਾਹ, ਮੇਰੇ ਘਰ ਦਾ ਸੁਧਾਰ ਕਰ, ਕੁਛ ਮਾਤਾ ਦੇ ਕੁਛ ਨਾ ਦਿਮਾਗ 'ਚ ਗੱਲਾਂ ਚੰਗੀਆਂ ਪਾ ਤੇ ਮੇਰਾ ਘਰ ਵਸੇ।
ਚੱਲ ਖੇਡ ਕੇ ਵਾਹਵਾ ਟਾਈਮ ਲੰਘ ਗਿਆ।
ਮੰਮੀ, ਤੁਸੀਂ ਕਿੱਧਰ ਚੱਲ ਪਏ ਜੇ?
ਪੁੱਤ, ਮੈਂ ਤੇਰੀ ਤਾਈ ਦੇ ਘਰ ਚੱਲੀ ਆ।
ਕਿਉਂ?
ਓਦਾਂ ਹੀ ਕੋਈ ਗੱਲ ਕਰਨੀ ਸੀ।
ਤੇ ਗੱਲ ਮੇਰੇ ਨਾਲ ਤਾਂ ਕਰੋ, ਕਿਹੜੀ ਗੱਲ ਵਾ?
ਤੇਰੇ ਨਾਲ ਪੁੱਤ ਮੈਂ ਕਾਹਦੀ ਗੱਲ ਕਰਨੀ ਆ, ਤੇਰੇ ਪਿਓ ਨੂੰ ਪਤਾ ਵਾ। ਮੈਂ ਆਉਂਦੀ ਆ, ਚੰਗਾ?
ਉਹ ਨਹੀਂ ਨਹੀਂ, ਦੱਸੋ ਸਹੀ।
ਉਹ ਪੁੱਤ, ਕੀ ਦੱਸਾਂ ਤੈਨੂੰ ਮੈਂ, ਕੋਈ ਗੱਲ ਨਹੀਂ, ਮੈਂ ਆਉਂਦੀ ਆ, ਤੂੰ ਜਾ ਘਰ।
ਗੱਲ ਤਾਂ ਓਦਾਂ ਮੈਨੂੰ ਪਤਾ ਵਾ, ਪਰ ਮੈਂ ਤੁਹਾਨੂੰ ਗੱਲ ਆਖਾਂ, ਬੀਜੀ ਦੀ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ। ਉਹ ਹੈ ਹੀ ਇਦਾਂ ਦੇ ਆ, ਉਮਰੇ ਆ ਕੇ ਹੋ ਜਾਂਦਾ ਦਿਮਾਗ ਥੋੜਾ ਸੈੱਟ ਹੋ ਜਾਂਦਾ ਹੁੰਦਾ ਵਾ ਵਿਚਾਰੀਆਂ ਨੂੰ।
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਤੈਨੂੰ ਕੁਛ ਕਿਹਾ ਵਾ? ਤੂੰ ਨਿਆਣਾ ਵਾ ਨਾ, ਤੂੰ ਚੱਲ। ਮੈਂ ਨਾ ਰੋਟੀ ਬਣਾਈ ਆ ਤੇ ਦੁੱਧ ਵੀ ਗਰਮ ਕੀਤਾ ਵਾ ਤੇਰਾ, ਤੂੰ ਜਾ ਕੇ ਪਹਿਲਾਂ ਦੁੱਧ ਪੀ ਲੈ, ਠੀਕ ਆ?
ਆਵਾਂ ਨਾਲ ਮੈਂ ਤੁਹਾਡੇ?
ਮੇਰੇ ਨਾਲ ਤੂੰ ਪੁੱਤ ਕੀ ਕਰਨਾ ਵਾ?
ਤੁਸੀਂ ਇਕੱਲੇ ਜਾਣ ਡੇ, ਰਾਹ 'ਚ ਕੋਈ ਕੁੱਤਾ ਕੱਤਾ ਪੈ ਗਿਆ ਫਿਰ?
ਉਹ ਕੋਈ ਕੁੱਤਾ ਨਹੀਂ ਪੈਂਦਾ, ਹਾਂ ਤੇ ਘਰ ਵਾ ਉਹਨਾਂ ਦਾ ਨਾਲ ਹੀ। ਕੋਈ ਗੱਲ ਨਹੀਂ, ਆ ਜਾਨੀ ਆ ਮੈਂ। ਤੂੰ ਚੱਲ, ਉਹ ਤੇਰੇ ਪਾਪਾ ਬੈਠੇ ਹੀ ਸਾਹਮਣੇ।
ਚਲੋ ਠੀਕ।
ਹਾਂ, ਚੱਲ ਤੂੰ। ਓਦਾਂ ਇੱਕ ਗੱਲ ਵਾ, ਬੱਚੇ ਵੇਖ ਲਾ ਕਿੰਨਾ ਪਿਆਰ ਕਰਦੇ ਆ। ਅੱਗੇ ਮੇਰੇ ਨਾਲ ਨਫ਼ਰਤ ਕਰਦੇ ਹੁੰਦੇ ਸੀ, ਪਰ ਹੁਣ ਤੇ ਨਾ ਆਪਣੀ ਮਾਂ ਹੀ ਸਮਝਦੇ ਆ ਮੈਨੂੰ। ਚੱਲ ਇਹਨਾਂ ਵੱਲੋਂ ਤੇ ਮੈਨੂੰ ਕੋਈ ਤੰਗੀ ਨੀ ਗੀ, ਬਸ ਹੁਣ ਬੀਜੀ ਦਾ ਚੱਕਰ ਆ ਵਿੱਚ। ਇੱਕ ਬੀਜੀ ਇਕੱਲੀ ਨਹੀਂ ਖਲੋਣ ਦੇਣ ਡਈ ਸਾਰੇ ਟੱਬਰ ਨੂੰ। ਕੋਈ ਨਹੀਂ, ਰਮਨ ਭੈਣ ਜੀ ਕੋਲ ਜਾਨੀ ਆ।
ਆ ਜਾ, ਆ ਜਾ ਜੀਵਨ, ਬਹਿ ਜਾ। ਹੋਰ ਕੀ ਕਰਦੀ ਆਈ ਆ?
ਬਸ ਕਰਨਾ ਕੁਰਨਾ ਕੀ ਸੀਗਾ, ਐਵੇਂ ਕੰਮ ਧੰਦੇ ਸਾਂਭ ਕੇ।
ਅੱਛਾ, ਅੱਛਾ।
ਹਾਂ।
ਆਹ ਸਾਰਾ ਦਿਨ ਕੰਮਾਂ ਧੰਦਿਆਂ 'ਚ ਹੀ ਲੰਘ ਜਾਂਦਾ ਵਾ ਕਿ।
ਹਾਂਜੀ, ਹਾਂਜੀ। ਤੇ ਕਰਨ ਹੁਣੀ?
ਕਰਨ ਹਾਂ ਰਜਾਈ 'ਚ ਲੰਮਾ ਪਿਆ ਵਾ, ਠੀਕ ਨੀ ਗਾ।
ਕੀ ਗੱਲ ਹੋ ਗਈ?
ਉਹਨੇ ਠੰਡ ਲਵਾ ਲਈ ਆ, ਬੁਖਾਰ ਜਿਹਾ ਚੜ੍ਹਿਆ ਸੀ ਤੇ ਰਜਾਈ 'ਚ ਪਿਆ ਵਾ।
ਇਹੋ ਤੇ ਗੱਲ ਮਾੜੀ ਬੱਚਿਆਂ ਦੀ।
ਕੱਪੜੇ ਨਹੀਂ ਪਾਉਂਦੇ। ਨਹੀਂ ਲੱਗਦੇ ਆਖੇ। ਬੜਾ ਕਹਿੰਦੀ ਰਹੀ ਆ ਤੇ ਕੱਪੜੇ ਨਹੀਂ ਪਾਉਂਦਾ ਰਿਹਾ ਤੇ ਹੁਣ ਪਿਆ ਮੂੰਹ ਅੱਡ ਕੇ।
ਤਾਂ ਹੀ ਨਾ।
ਹੋਰ ਤੂੰ ਸੁਣਾ, ਬੱਚੇ ਠੀਕ ਆ?
ਬੱਚੇ ਤੇ ਠੀਕ ਵਾ। ਤੇ ਮੈਂ ਤੇ ਤੁਹਾਡੇ ਵੱਲ ਆਈ, ਤੁਸੀਂ ਫੇਰ ਕਹਿਣਾ ਵਾ ਵੀ ਸ਼ਿਕਾਇਤ ਲੈ ਕੇ ਕੋਈ ਨਾ ਕੋਈ ਆ ਜਾਂਦੀ ਆ।
ਕੀ ਹੋਇਆ ਵਾ?
ਇਹ ਆ ਵੀ ਤੁਹਾਨੂੰ ਨਾ ਦੱਸਾਂ ਫਿਰ ਮੈਂ ਕਿੱਧਰ ਜਾਵਾਂ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਗੱਲ ਦੱਸੋਗੇ ਤਾਂ ਪਤਾ ਲੱਗੂਗਾ।
ਮੈਨੂੰ ਕੱਲ ਮਨਜਿੰਦਰ ਆਂਦਾ ਸੀ ਵੀ ਚੱਲ ਸ਼ਹਿਰ ਚੱਲੀਏ ਤੇ ਕੱਪੜੇ ਲੈ ਆਈਏ।
ਅੱਛਾ।
ਤੇ ਪਹਿਲਾਂ ਤੇ ਮੈਂ ਕਿਹਾ ਵੀ ਚੱਲ ਵੀ ਬੀਜੀ ਨੂੰ ਵੀ ਨਾਲ ਲੈ ਜਾਓ, ਤੇ ਆਂਦੇ ਵੀ ਚੱਲ ਕੋਈ ਨਹੀਂ, ਪੁੱਛ ਲੈਨੇ ਆ। ਤੇ ਪਹਿਲਾਂ ਤੇ ਫਸਾਦ ਪਾ ਤਾ ਜਾਣ ਤੋਂ ਪਹਿਲਾਂ ਹੀ ਵੀ ਮੇਰੀ ਕੀ ਲੋੜ ਆ ਹੁਣ ਖੜਨ ਦੀ, ਹੈਂ, ਇਹਨੂੰ ਲੈ ਜਾ, ਇਹਨੂੰ ਚਾਹੀਦੇ ਕੱਪੜੇ, ਮੈਨੂੰ ਤੇ ਕੋਈ ਲੋੜ ਹੀ ਨਹੀਂ ਖੜਨ ਦੀ। ਤੇ ਫੇਰ ਮੈਂ ਚੱਲ ਤੇ ਗਈ, ਪਰ ਮੇਰੇ ਮਨ ਵਿੱਚ ਇਹੋ ਰਿਹਾ ਵੀ ਆਉਂਦਿਆਂ ਫੇਰ ਕਲੇਸ਼ ਪੈਣਾ ਤੇ ਇਹ ਮੇਰੇ ਵਾਸਤੇ ਸੂਟ ਨਾ ਲੈ ਕੇ ਆਵੀਂ। ਫੇਰ ਮੈਂ ਕੁਛ ਲੈ ਕੇ ਨਾ ਆਈ। ਫੇਰ ਨਾ ਮੈਂ ਸੋਚਿਆ ਵੀ ਚੱਲ ਇੱਕ ਸ਼ਾਲ ਲੈ ਜਾਂਦੀ ਆ, ਚੱਲ ਸੂਟ ਨਹੀਂ ਪਸੰਦ ਆਉਣਾ, ਸ਼ਾਲ ਤੇ ਲੈ ਹੀ ਲੈਣਗੇ। ਤੇ ਆਉਂਦਿਆਂ ਮੈਨੂੰ ਕਹਿੰਦੇ ਵੀ ਆ ਗਈ ਆ? ਮੈਂ ਕਿਹਾ ਆਹੋ, ਮੈਂ ਆ ਗਈ ਆ, ਤੁਹਾਡੇ ਵਾਸਤੇ ਸ਼ਾਲ ਲਿਆਈ ਆ। ਤੇ ਭੈਣ ਜੀ, ਚੁੱਕ ਕੇ ਮੇਰੇ ਗਾੜੀ ਸ਼ਾਲ ਮਾਰਿਆ।
ਅੱਛਾ।
ਇਹ ਗਰਮੀਆਂ 'ਚ ਮੈਂ ਸ਼ਾਲ ਲੈਣਾ ਵਾ? ਆਹ ਲੈ ਲਾ, ਲੈ ਕੇ ਤੇ ਬੈਠੀ ਰਿਹਾ ਕਰੀਂ ਤੂੰ ਹੀ। ਮੇਰੀ ਇੰਨੀ ਬੇਇੱਜ਼ਤੀ ਕੀਤੀ ਜਿਹੜੀ ਕਰਨ ਵਾਲੀ ਨਾ ਹੋਵੇ। ਮੈਂ ਤੇ ਕੂਣ ਜੋਗੀ ਨਾ ਰਹੀ। ਚੱਲ ਉਹ ਵੀ ਜਰ ਲਿਆ, ਮੈਂ ਚੁੱਪ ਕਰਕੇ ਅੰਦਰ ਚਲ ਗਈ ਤੇ ਜਾਂਦਿਆਂ ਨੂੰ ਅੰਦਰ ਕੁੜੀ ਰੋਣ ਡਈ ਫੇਰ। ਤੇ ਮੈਂ ਕਿਹਾ ਵੀ ਪੁੱਤ, ਤੈਨੂੰ ਕੀ ਹੋਇਆ ਵਾ? ਆਂਦੀ, ਮੰਮੀ ਹੋਣਾ ਕੀ ਆ, ਤੁਸੀਂ ਚਲ ਗਏ ਤੇ ਬੀਜੀ ਨੇ ਮਗਰੋਂ ਮੈਨੂੰ ਠਾਲ ਕੇ ਤੇ ਕਹਿੰਦੀ ਆ ਭਾਂਡੇ ਮਾਂਜ, ਭਾਂਡੇ ਮਾਂਜ ਕੇ ਤੇ ਕੱਪੜੇ ਧੋ।
ਅੱਛਾ।
ਆਹੋ, ਤੇ ਆਂਦੀ ਉਹ ਹਰਲੀਨ ਸਾਡੇ ਘਰ ਖੇਡਣ ਆਈ ਸੀਗੀ ਤੇ ਉਹਦੀ ਬਾਂਹ ਫੜ ਕੇ ਤੇ ਉਹਨੂੰ ਬਾਹਰ ਕੱਢਤਾ।
ਲੈ ਦੱਸ, ਆ ਬੰਦਿਆਂ ਵਾਲਾ ਕੰਮ ਥੋੜਾ ਵਾ, ਸਿਆਣੀ ਬਿਆਣੀ ਆ, ਘੜੀ ਘੜੀ ਮੈਂ ਵੀ ਕਵਾਂ ਤੇ ਮੈਨੂੰ ਸ਼ਰਮ ਆਉਂਦੀ ਆ।
ਉਹੀ ਗੱਲ ਵਾ ਨਾ।
ਵੀ ਕੀ ਕਹੂਗੀ, ਉਦਾਂ ਤੁਹਾਡੇ ਹੁੰਦਿਆਂ ਨਹੀਂ ਆਂਦੀ ਵੀ ਮੇਰੇ ਵੱਲ ਵੇਖ ਕੇ ਚੱਲ ਚੱਲੀ ਆ।
ਆਹੋ, ਮੈਨੂੰ ਪਤਾ ਵਾ, ਪਰ ਮੈਨੂੰ ਇਹ ਦੱਸੋ ਭੈਣ ਜੀ ਵੀ ਇਹ ਗੱਲ ਦਾ ਕੋਈ ਹੱਲ ਨਿਕਲਣਾ ਚਾਹੀਦਾ ਵਾ।
ਕੀ ਇਹਨੂੰ ਕਵੇ ਬੰਦਾ?
ਇਸ ਹਿਸਾਬ ਨਾਲ ਤੇ ਬੜੀ ਮਾੜੀ ਗੱਲ ਵਾ।
ਇਹ ਨਾ ਟਾਈਮ ਲੰਘ ਜਾਂਦਾ ਹੁੰਦਾ ਵਾ, ਗੱਲਾਂ ਚੇਤੇ ਰਹਿੰਦੀਆਂ ਹੁੰਦੀਆਂ। ਇਹਨੇ ਕਿਹੜਾ ਬੈਠੀ ਰਹਿਣਾ, ਕੀ ਪਤਾ ਸਾਲ ਵਾ ਕਿ 2 ਸਾਲ ਵਾ, ਮੁੜ ਕੇ ਤੁਹਾਡਾ ਹੀ ਘਰ ਵਾ। ਕੋਈ ਗੱਲ ਨਹੀਂ, ਜੇ ਕਰਦੀ ਆ ਨਾ, ਇੱਕ ਕੰਨ ਥਾਣੀ ਸੁਣੀ, ਦੂਜੇ ਕੰਨ ਥਾਣੀ ਕੱਢਤੀ।
ਕਿੱਦਾਂ ਕੱਢਦਾ ਕੰਨ ਥਾਣੀ? ਆਪਣੀਆਂ ਤਾਂ ਮੈਂ ਜਰ ਲੈਂਦੀ ਆ, ਜਦੋਂ ਕੁੜੀ ਨਾਲ ਧੱਕਾ ਕਰਦੀ ਆ ਨਾ, ਫਿਰ ਨੀਗਾ ਮੇਰੇ ਕੋਲ ਜਰਿਆ ਜਾਂਦਾ।
ਹੈ ਤੇ ਠੀਕ ਵਾ, ਪਰ ਤੂੰ ਘਰ ਵਾਲੇ ਨੂੰ ਕਹਿ ਹਾਂ ਵੀ ਇਹਨੂੰ ਵੱਢੇ ਮਾਈ ਨੂੰ, ਉਹ ਨਹੀਂ ਕਹਿ ਸਕਦਾ ਇਹਨੂੰ ਕੁਝ?
ਹਾਏ ਹਾਏ, ਉਹਦੇ ਨਾਲ ਹੀ ਮੱਥਾ ਮਾਰਦੀ ਆਈ ਆ।
ਹਾਂ।
ਤੇ ਉਹ ਕਹਿੰਦਾ ਸੀ ਮੇਰੀ ਮਾਂ ਵਾ ਨੇ, ਮੈਂ ਕੀ ਕਵਾਂ? ਤੇ ਆਹੋ, ਜੇ ਤੂੰ ਕਹਿੰਦੀ ਆ ਤੇ ਫਿਰ ਮੈਂ ਪੁੱਛਣਾ ਵਾ।
ਲੈ ਦੱਸ, ਕਹਿਣਾ ਕਿਉਂ ਨਹੀਂ ਆ?
ਤੇ ਮੈਂ ਕਿਹਾ ਵੀ ਤੁਸੀਂ ਕਿੱਥੋਂ ਪੁੱਛਣਾ ਵਾ, ਤੁਸੀਂ ਰਹਿਣ ਦਿਓ ਤੇ ਮੈਂ ਰਮਨ ਭੈਣ ਜੀ ਵੱਲ ਜਾਂਦੀ ਆ ਆਪੇ। ਆਪੇ ਮੈਨੂੰ ਉਹ ਕੁਛ ਨਾ ਕੁਛ ਦੱਸੂਗੀ ਨਾ ਹੁਣ ਕੀ ਕਰਨਾ ਵਾ।
ਹੁਣ ਮੈਂ ਵੀ ਕੀ ਦੱਸਾਂ, ਮੈਂ ਤਾਂ ਉਦਣ ਗਈ ਹਾਂ ਤੇ ਬਥੇਰੀਆਂ ਗੱਲਾਂ ਕਰਕੇ ਆਈ ਹਾਂ ਵੀ ਚੱਲ ਉਹ ਨਿਆਣੀ ਆ, ਪੜ੍ਹਦੀ ਆ ਤੇ ਤੂੰ ਨਾ ਕੰਮ ਕਿਹਾ ਕਰ, ਆਪੇ ਟਾਈਮ ਦੇ ਹਿਸਾਬ ਨਾਲ ਸਾਰੀਆਂ ਅਕਲਾਂ ਆ ਜਾਂਦੀਆਂ ਹੁੰਦੀਆਂ ਵਾ।
ਪਰ ਨਾ ਜਿੱਥੋਂ ਤੱਕ ਮੈਨੂੰ ਪਤਾ ਵਾ ਨਾ, ਮਾਤਾ ਨਹੀਂ ਸੁਧਰਨ ਵਾਲੀ।
ਨਹੀਂ ਨਹੀਂ, ਸੁਧਰ ਜਾਣਾ ਵਾ ਉਹਨੇ।
ਕਿੱਥੇ ਸੁਧਰ ਜਾਣਾ ਵਾ? ਉਹ ਚੱਪਾ ਕੁ ਕੁੜੀ ਆ ਜਿਹਦੇ ਪੇਸ਼ ਪਈ ਆ। ਜਾਂ ਤੇ ਫਿਰ ਇੱਕ ਇੱਕ ਪਾਸੇ ਗੱਲ ਕਰਦੇ ਨਾ ਵੀ ਕੁੜੀ ਨੂੰ ਨਹੀਂ ਵੇਖਣਾ ਚਾਹੁੰਦੀ, ਚਾਹੁੰਦੀ ਕੀ ਆ, ਦੱਸੇ ਤੇ ਸਹੀ ਵੀ ਉਹਦੇ ਦਿਲ ਵਿੱਚ ਕੀ ਆ।
ਉਹਦੀ ਆਦਤ ਬਣ ਗਈ ਆ ਨੋਕਾ ਟੋਕੀ ਕਰਨ ਦੀ, ਉਹ ਹਟ ਨਹੀਂ ਸਕਦੀ। ਮੈਂ ਕਈ ਵਾਰਾਂ ਤੁਹਾਨੂੰ ਦੱਸਿਆ ਵੀ ਪਹਿਲਾਂ ਵੀ ਇਦਾਂ ਹੀ ਕਰਦੀ ਹੁੰਦੀ ਸੀ ਇਹ, ਸ਼ੁਰੂ ਤੋਂ ਇਹਦੀ ਆਦਤ ਵਾ। ਤਾਂ ਅਸੀਂ ਤਾਂ ਇਦਾਂ ਹੀ ਕਰਨਾ, ਸੁਣ ਲੈਣੀ ਤੇ ਚੁੱਪ ਕੀਤੇ ਰਹਿਣਾ। ਮੈਂ ਤੁਹਾਨੂੰ ਵੀ ਇਹੋ ਗੱਲ ਹੀ ਕਹਿੰਦੀ ਆ ਵੀ ਚੁੱਪ ਕਰਕੇ ਨਾ ਸੁਣ ਲਈਦੀ ਹੁੰਦੀ ਆ ਗੱਲ।
ਸੁਣ ਤੇ ਮੈਂ ਲੈਨੀ ਆ, ਪਰ ਜਦੋਂ ਜ਼ਿਆਦਾ ਕੁੜੀ ਨਾਲ ਏਦਾਂ ਕਰਦੀ ਆ ਨਾ, ਫਿਰ ਮੈਨੂੰ ਦੁੱਖ ਬੜਾ ਹੁੰਦਾ, ਮੈਂ ਕਰਾਂ ਕੀ?
ਤੇ ਕੁੜੀ ਗਾੜੀ ਜਵਾਬ ਦਿਆ ਕਰੇ ਵੀ ਮੇਰੇ ਕੋਲ ਨਹੀਂ ਹੁੰਦਾ, ਮੈਂ ਪੜ੍ਹਨਾ ਵਾ।
ਉਹ ਤਾਂ ਵਿਚਾਰੀ ਰੋਣ ਡੈ ਪੈਂਦੀ ਆ।
ਰੋਣਾ ਕਿਉਂ ਵਾ? ਠੋਕ ਕੇ ਇਹਨੂੰ ਜਵਾਬ ਦੇਵੇ, ਇਹਨੂੰ ਵੀ ਪਤਾ ਲੱਗੇ ਵੀ ਗਾੜੀ ਕੋਈ ਬੋਲਦਾ ਵਾ।
ਪਹਿਲਾਂ ਮੁੰਡਿਆਂ ਨੂੰ ਸਿਖਾਲਦੀ ਹੁੰਦੀ ਸੀ, ਹੁਣ ਮੁੰਡੇ ਵੀ ਚੰਗੇ ਹੋ ਗਏ ਆ। ਤੇ ਹੁਣ ਇਹੋ ਵੇਖ ਵੇਖ ਸਾੜਾ ਹੁੰਦਾ ਰਹਿੰਦਾ ਵੀ ਮੁੰਡੇ ਵੀ ਕੁੜੀ ਨੂੰ ਕਿਉਂ ਕਵਾਉਂਦੇ ਆ।
ਇਹੋ ਬਿਮਾਰੀ ਆ ਨਾ ਉਹਨੂੰ ਵੀ ਅੱਗੇ ਮੁੰਡੇ ਮੇਰੇ ਵੱਲ ਸੀ, ਹੁਣ ਮੁੰਡੇ ਇਹਨਾਂ ਨਾਲ ਕਰਨ ਡੈ ਪਏ ਆ।
ਇਹੋ ਤੇ ਗੱਲ ਆ।
ਤੇ ਮੈਨੂੰ ਪੁੱਛਦੇ ਨਹੀਂਗੇ।
ਸਮਝ ਨਹੀਂ ਆਉਂਦੀ ਵੀ ਕਿਹੜੇ ਪਾਸੇ ਜਾਈਏ। ਬਹੁਤ ਜ਼ਿਆਦਾ ਜਾਨ ਤੰਗ ਹੋ ਗਈ ਆ ਭੈਣ ਜੀ।
ਚੱਲ ਕੋਈ ਗੱਲ ਨਹੀਂ।
ਮੈਂ ਤੇ ਨਾ ਥੱਕ ਕੇ ਹਾਰ ਹੰਭ ਕੇ ਤੁਹਾਡੇ ਵੱਲ ਆਈ ਆ ਵੀ ਹੁਣ ਕੋਈ ਨਾ ਕੋਈ ਹੱਲ ਹੁਣ ਤੁਸੀਂ ਕੱਢਣਾ ਵਾ। ਹੁਣ ਮੈਨੂੰ ਨਹੀਂ ਪਤਾ ਤੁਸੀਂ ਕੀ ਕਰਨਾ ਵਾ।
ਚੱਲ ਕੋਈ ਗੱਲ ਨਹੀਂ, ਅਸੀਂ ਨਾ ਕੱਲ ਨੂੰ ਆਵਾਂਗੇ ਦੋਵੇਂ ਜਾਣੇ ਤੇ ਬਿਠਾਲ ਕੇ ਮਾਤਾ ਨੂੰ ਨਾ ਪੁੱਛ ਲਾਂਗੇ ਵੀ ਮਾਤਾ, ਇੱਕੋ ਗੱਲ ਦੱਸ ਦੇ ਵੀ ਤੂੰ ਚਾਹੁੰਦੀ ਕੀ ਆ? ਆਹੋ, ਰੋਟੀ ਖਾਣੀ ਆ ਪੱਕੀ ਪਕਾਈ ਕਿ ਨਹੀਂ ਖਾਣੀ?
ਬਸ ਆਹ ਗੱਲ ਖਤਮ ਕਰੋ ਇੱਕ ਵਾਰੀ।
ਹਾਂ।
ਕਿ ਸਾਡਾ ਵੀ ਜੀਣਾ ਮਾੜਾ ਮੋਟਾ, ਅਸੀਂ ਵੀ ਚੱਜ ਨਾਲ ਜੀ ਲਈਏ। ਜੇ ਉਹ ਗੱਲ ਵਾ ਵੀ ਉੱਥੇ ਧੱਕੇ ਪੈਂਦੇ ਸੀਗੇ ਤੇ ਇੱਥੇ ਆਣ ਕੇ ਇਹੋ ਹਾਲ ਹੋ ਗਿਆ ਤੇ ਕੀ ਫਾਇਦਾ ਸਾਡਾ?
ਕੋਈ ਨਹੀਂ, ਕੋਈ ਨਹੀਂ, ਫਿਕਰ ਨਾ ਕਰ, ਮੈਂ ਕੱਲ ਨੂੰ ਆਉਂਗੀ ਨਾਲ ਇਹਨਾਂ ਨੂੰ ਲੈ ਕੇ, ਤੁਹਾਡੇ ਹੁੰਦੇ ਹੀ ਸਾਰੀ ਗੱਲ ਹੋਊਗੀ।
ਚਲ ਠੀਕ ਆ, ਹੁਣ ਨਾ ਏਦਾਂ ਕਰਿਓ, ਭਾਜੀ ਨਾਲ ਗੱਲ ਜ਼ਰੂਰ ਕਰਿਓ।
ਉਹ ਕੋਈ ਨਹੀਂ, ਕੋਈ ਨਹੀਂ, ਮੈਂ ਕਰ ਲੈਣੀ ਇਹਨਾਂ ਨਾਲ ਗੱਲ। ਇਹ ਤਾਂ ਅੱਗੋਂ ਪਿੱਛੋਂ ਵੀ ਕਹਿੰਦੇ ਰਹਿੰਦੇ ਵੀ ਫੋਨ ਕਰਕੇ ਪੁੱਛ ਲੈ ਠੀਕ ਠਾਕ ਆ, ਘਰ ਵਿੱਚ ਕੋਈ ਗੱਲ ਤਾਂ ਨਹੀਂ ਹੋਈ।
ਅੱਛਾ, ਚਲੋ ਠੀਕ ਆ ਫਿਰ, ਹੈਂ, ਮੈਂ ਜਾਨੀ ਆ।
ਮੈਂ ਚਾਹ ਬਣਾਉਂਦੀ ਆ।
ਨਹੀਂ।
ਜਾਣਾ ਕਿੱਥੇ ਆ?
ਚਾਹ ਨਹੀਂ ਪੀਣੀ, ਉਹਦੇ ਆਇਆ ਸੀ, ਉਹਦੇ ਰੋਟੀ ਖਾਣੀ ਆ। ਤੇ ਮੈਂ ਉਹਨੂੰ ਕਿਹਾ ਸੀ ਵੀ ਤੂੰ ਚੱਲ ਤੇ ਮੈਂ ਆਉਣੀ ਆ।
ਦੁੱਧ ਰੱਖਿਆ, ਮੈਂ ਦੁੱਧ ਲੈਣੀ ਕੱਪ।
ਨਹੀਂ ਨਹੀਂ, ਮੈਂ ਕੁਛ ਵੀ ਨੀ ਗਾ ਖਾਣਾ।
ਲੈ ਦੱਸ, ਇਦਾਂ ਹੀ ਚੱਲ ਜਾਣਾ ਵਾ?
ਜਦੋਂ ਬੰਦੇ ਦਾ ਮਨ ਦੁਖੀ ਹੁੰਦਾ ਨਾ, ਫਿਰ ਨਹੀਂ ਦਿਲ ਕਰਦਾ ਕਿਸੇ ਚੀਜ਼ ਨੂੰ। ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ, ਆਪੇ ਠੀਕ ਹੋ ਜਾਣਾ ਵਾ ਸਾਰਾ ਕੁਝ।
ਚਲੋ ਕੋਈ ਨਹੀਂ, ਚੰਗਾ ਭੈਣ ਜੀ, ਆਇਓ ਫਿਰ ਤੁਸੀਂ, ਹੈਂ।
ਕੋਈ ਨਹੀਂ, ਮੈਂ ਆਉਂਗੀ ਕੱਲ।
ਚੰਗਾ।
ਫੋਨ ਵੇਖਣ ਡਏ ਜੀ?
ਆ ਜਾ ਰਮਨ।
ਫੋਨ ਰੱਖੋ ਹਾਂ ਤੇ ਮੇਰੀ ਗੱਲ ਸੁਣੋ।
ਹਾਂਜੀ, ਦੱਸੋ।
ਦੱਸਣੀ ਕੀ ਆ, ਜੀਵਨ ਆਈ ਫਿਰ ਮੇਰੇ ਵੱਲ।
ਕੀ ਕਹਿੰਦੀ ਹੈ?
ਕਹਿਣਾ ਉਹਨੇ ਕੀ ਆ, ਕਹਿਣ ਡਈ ਸੀਗੀ ਵੀ ਕੱਲ ਅਸੀਂ ਕੱਪੜੇ ਲੈਣ ਚਲ ਗਏ ਸ਼ਹਿਰ।
ਅੱਛਾ।
ਤੇ ਕੁੜੀ ਘਰ ਸੀਗੀ।
ਹਾਂ।
ਤੇ ਮਾਤਾ ਨੇ ਨਾ ਕੁੜੀ ਕੋ ਭਾਂਡੇ ਮੰਜਾਏ, ਫਿਰ ਕੱਪੜੇ ਧਵਾਏ। ਤੇ ਜੇ ਉਹ ਗਵਾਂਢੀਆਂ ਦੀ ਕੁੜੀ ਆ ਜਾਂਦੀ ਨਾ ਨਿੱਕੀ ਜੀ ਖੇਡਣ, ਉਹਨੂੰ ਬਾਹੋਂ ਫੜ ਕੇ ਤੇ ਬਾਹਰ ਕੱਢ ਆਈ।
ਅੱਛਾ। ਯਾਰ, ਇਹ ਤਾਂ ਮਾੜੀ ਗੱਲ ਵਾ। ਇਹ ਮਾਤਾ ਕਰਕੇ ਆਈ ਸਾਰੇ ਕੰਮ?
ਮਾਤਾ ਨੇ ਕੀਤੇ ਸਾਰੇ ਕੰਮ। ਤੇ ਮਾਤਾ ਹੁਣ ਸਿਆਣੀ ਬਿਆਣੀ ਆ, ਉਹਨੂੰ ਅਕਲ ਨਹੀਂ ਆਉਂਦੀ। ਮੈਂ ਵੀ ਘੜੀ ਘੜੀ ਉਹਨੂੰ ਕੀ ਕਵਾਂ, ਮੈਨੂੰ ਤੇ ਆਪ ਸ਼ਰਮ ਆਉਣ ਡੈ ਪਈ ਆ। ਤੁਹਾਨੂੰ ਉਦੋਂ ਮੈਂ ਦੱਸਿਆ ਤੇ ਹੈਗਾ ਸੀ ਵੀ ਇਹਨਾਂ ਦੇ ਘਰੋਂ ਨਿਕਲੀ ਮੈਂ, ਤੇ ਮੈਨੂੰ ਆਂਦੀ ਆ ਬਣਾ ਸਵਾਰ ਕੇ ਵੀ ਮੇਰੇ ਵੱਲ ਵੇਖ ਕੇ ਚੱਲ ਚੱਲੀ ਆ। ਮੈਂ ਵੀ ਤੇਰੇ ਵੱਲ ਵੇਖ ਕੇ ਮੈਂ ਕਿਉਂ ਜਾਣਾ, ਮੈਂ ਘਰ ਜਾਣਾ ਨਹੀਂਗਾ, ਮੈਂ ਤਾਂ ਸਾਗ ਧੋ ਕੇ ਰੱਖ ਕੇ ਆਈ ਆ।
ਨਾਲੇ ਅਸੀਂ ਰਿਸ਼ਤਾ ਕਰਾਇਆ ਤਾਂ ਉਹਨੂੰ ਕੋਈ ਹਾਲ ਚਾਲ ਨਹੀਂ ਪੁੱਛਣਾ ਵੀ ਤੂੰ ਠੀਕ ਵਾਂ ਜਾਂ ਕਿੱਦਾਂ ਵਾਂ, ਕਿੱਦਾਂ ਨਹੀਂ?
ਤੇ ਆਂਦੀ ਜੇ ਮੈਂ ਨਾ ਸ਼ਹਿਰ ਗਈ ਤਾਂ ਪਹਿਲਾਂ ਤਾਂ ਲੜੀ ਵੀ ਮੈਨੂੰ ਖੜਨ ਦੀ ਕੀ ਲੋੜ ਵਾ, ਮੈਂ ਤਾਂ ਕਿਹਾ ਸੀ ਵੀ ਨਾਲ ਹੀ ਲੈ ਜਾਈਏ, ਇਹ ਇਹਨੂੰ ਲੈ ਜਾ, ਮੈਂ ਕੀ ਕਰਨਾ ਵਾ ਜਾ ਕੇ।
ਅੱਛਾ।
ਇਹਨੂੰ ਕੱਪੜਾ ਲੀੜਾ ਚਾਹੀਦਾ ਵਾ। ਨਹੀਂ ਗਈ ਨਾਲ। ਫੇਰ ਆਂਦੀ ਮੈਂ ਨਾ ਸ਼ਾਲ ਲੈ ਆਈ ਉਹਦੇ ਵਾਸਤੇ।
ਅੱਛਾ।
ਤੇ ਮੈਂ ਆਈ, ਆ ਗਈ ਆ? ਮੈਂ ਹਾਂ ਆ ਗਈ ਆ। ਤੇ ਸ਼ਾਲ ਦਿੱਤਾ, ਮੰਮੀ ਤੁਹਾਡੇ ਲਈ ਸ਼ਾਲ ਲਿਆਈ ਆ। ਸੂਟ ਆਂਦੀ ਮੈਂ ਤਾਂ ਨਾ ਲਿਆਈ, ਕੀ ਪਤਾ ਪਸੰਦ ਆਉਣਾ ਕਿ ਨਹੀਂ ਆਉਣਾ। ਸ਼ਾਲ ਵੀ ਚੁੱਕ ਕੇ ਮੇਰੇ ਗਾੜੀ ਮਾਰਿਆ।
ਵੀ ਮੈਂ ਨੀ ਲੈਣਾ।
ਮੈਂ ਨਹੀਂ ਲੈਣਾ, ਗਰਮੀਆਂ 'ਚ ਮੈਂ ਸ਼ਾਲ ਲੈਣਾ ਵਾ, ਤੂੰ ਲੈ ਕੇ ਤੇ ਬੈਠੀ ਰਹਿ। ਦੱਸ, ਆਹ ਹਰਕਤਾਂ ਕਰਨ ਵਾਲੀਆਂ ਵਾ? ਸਿਆਣੀ ਬਿਆਣੀ ਆ, ਧੌਲਾ ਤੇਰਾ ਝਾਟਾ ਵਾ।
ਜੇ ਉਹ ਆਪ ਸੂਟ ਲੈ ਆਉਂਦੀ ਤੇ ਇਹਦੇ ਲਈ ਨਾ ਕੁਝ ਲਿਆਉਂਦੀ ਤੇ ਇਹਨੇ ਤਾਂ ਵੀ ਗੱਲਾਂ ਕਰਨੀਆਂ ਸੀ, ਤੇ ਜੇ ਹੁਣ ਲੈ ਆਂਦਾ ਤੇ ਤਾਂ ਵੀ ਗੱਲਾਂ ਕਰਨ ਡਈ।
ਤਾਂ ਵੀ ਗੱਲਾਂ, ਉਹਦੀ ਢੋਈ ਕਿਸੇ ਪਾਸੇ ਵੀ ਨਹੀਂ ਗਈ। ਪਰ ਹੁਣ ਮੈਂ ਰਿਸ਼ਤਾ ਕਰਾਇਆ ਵਾ, ਮੈਂ ਕੀ ਕਵਾਂ? ਉਹਨੇ ਤਾਂ ਹੁਣ ਮੇਰੇ ਵੱਲ ਆਉਣਾ ਹੀ ਆਉਣਾ ਵੀ ਉਦੋਂ ਤੂੰ ਇਦਾਂ ਦੀ ਤੇ ਹੁਣ ਦੱਸ।
ਰਮਨ, ਇਹਨਾਂ ਤੇ ਬੇਇੱਜ਼ਤੀ ਕਰਾ ਕੇ ਰੱਖਤੀ ਆ। ਉਦੋਂ ਤਰਲੇ ਕਰਦੇ ਫਿਰਦੇ ਸੀ ਸਾਰਾ ਟੱਬਰ।
ਮੈਨੂੰ ਪਤਾ ਹੁੰਦਾ ਨਾ ਵੀ ਇਹਨੇ ਆਹ ਕੰਮ ਕਰਨਾ, ਮੈਂ ਕਦੀ ਵੀ ਰਿਸ਼ਤਾ ਨਹੀਂ ਕਰਵਾਉਣਾ। ਆਪੇ ਧੱਕੇ ਖਾਂਦੇ ਫਿਰਦੇ।
ਦੱਸ, ਉਹ ਨਿੱਕੀ ਜੀ ਕੁੜੀ ਆ ਤੇ ਉਹਦੇ ਕੋਲ ਭਾਂਡੇ ਮਜਾਉਣ ਡਈ ਸੀ। ਹੁਣ ਇਹਨੂੰ ਮੈਂ ਕੀ ਕਵਾਂ, ਹੈ ਤੇ ਮੇਰੀ ਮਾਂ ਹੀ ਆ। ਇਹ ਕੰਮ ਚੰਗਾ ਥੋੜਾ।
ਆਪ ਮਾਂਜ ਲਾ ਫਿਰ, ਅੱਗੇ ਤੇ ਆਪ ਮਾਂਜਦੀ ਹੈ ਨਾ, ਜਾਂ ਆਪੇ ਉਹਦੀ ਮਾਂ ਆਣ ਕੇ ਮਾਂਜ ਲੈਂਦੀ। ਤੈਨੂੰ ਫਸੀ ਪਈ ਸੀ ਵੀ ਕੁੜੀ ਨੂੰ ਮੰਜਾਉਣੇ ਆ। ਆਪਣੀ ਕਦਰ ਆਪ ਘਟਾਉਣ ਡਈ ਆ। ਏਦਾਂ ਇੱਜ਼ਤ ਨਹੀਂ ਬਣਦੀ ਹੁੰਦੀ।
ਯਾਰ, ਇਹ ਤੇ ਬੜੀ ਮਾੜੀ ਗੱਲ ਕੀਤੀ ਆ ਉਹਨੇ ਤੇ।
ਤੇ ਮੈਂ ਤਾਂ ਕਿਹਾ, ਮੈਂ ਘਰ ਵਾਲੇ ਨੂੰ ਕਹਿਣਾ ਸੀ।
ਪਿਓ ਹੈ ਨਹੀਂ ਘਰ?
ਦੋਵੇਂ ਜੀ ਗਏ ਸੀ ਨਾ।
ਅੱਛਾ, ਅੱਛਾ, ਅੱਛਾ।
ਇਹ ਬਲਾ ਇਕੱਲੀ ਘਰ ਸੀ। ਤੇ ਪਤਾ ਤਾਂ ਤੁਹਾਨੂੰ ਹੈਗਾ, ਸ਼ੁਰੂ ਤੋਂ ਇਹਦੀਆਂ ਆਦਤਾਂ ਇਹੋ ਰਹੀਆਂ। ਹੁਣ ਅਸੀਂ ਤਾਂ ਟਾਈਮ ਚੁੱਪ ਕਰਕੇ ਕੱਢ ਲਿਆ, ਹੁਣ ਗਾੜੀ ਜਦੋਂ ਨਿਆਣਿਆਂ ਨਾਲ ਕਰਦੀ ਆ, ਫੇਰ ਔਖਾ ਹੁੰਦਾ ਕੰਮ।
ਉਹ ਮੈਂ ਤੈਨੂੰ ਇੱਕ ਗੱਲ ਦੱਸਾਂ, ਤੈਨੂੰ ਮੈਂ ਉਦੋਂ ਵੀ ਪਹਿਲਾਂ ਵੀ ਕਈ ਵਾਰੀ ਕਿਹਾ ਵਾ ਵੀ ਇਦਾਂ ਕਰ ਵੀ ਜਾਂ ਇਹਨੂੰ ਕਹਿ ਪਿੰਡ ਚੱਲ ਜਾ, ਤੇ ਜੇ ਨਹੀਂ ਤੇ ਦੋ ਚਾਰ ਦਿਨ ਸਾਡੇ ਕੋਲ ਇੱਧਰ ਆ ਜਾ।
ਇੱਧਰ ਕੀ ਆਉਣਾ ਵਾ? ਸਵੇਰੇ ਮੇਰੇ ਨਾਲ ਚੱਲੋ ਤੇ ਮਾਤਾ ਦੇ ਸਾਹਮਣੇ ਬਹਾਲ ਕੇ ਗੱਲ ਕਰਨੀ ਆ। ਅਕਸਰ ਹੁਣ ਵਿਆਹ ਕੇ ਆਈ ਆ, ਕਿੱਥੇ ਜਾਣਾ ਉਹਨੇ? ਉਹਦਾ ਵੀ ਘਰ ਬਾਰ ਵਾ।
ਨਹੀਂ, ਹੁਣ ਉਹਨੇ ਵਿਚਾਰੀ ਨੇ ਕਿੱਥੇ ਜਾਣਾ ਵਾ?
ਆ ਤੇ ਮੇਰੇ ਨਾਲ ਚੱਲੋ ਤੇ ਇੱਕ ਵਾਰ ਮਾਈ ਦਾ ਕੰਨ ਖੋਲ ਕੇ ਆਈਏ ਵੀ ਏਦਾਂ ਨਹੀਂ ਉਹ ਗੱਲ ਬਣਨੀ।
ਉਹ ਪਿੱਛੋਂ ਵਿਚਾਰੀ ਧੱਕੇ ਖਾਂਦੀ ਆਈ ਸੀ ਤੇ ਉਹਨੇ ਸੋਚਿਆ ਵੀ ਗਾੜੀ ਘਰ ਚੰਗਾ ਮਿਲ ਜੂ, ਤੇ ਉਹ ਗਾੜੀ ਫੇਰ ਉਹ ਹਾਲ ਵਾ।
ਗੋਡੇ ਧੂ ਧੂ ਕੇ ਤੁਰਦੀ ਹੁੰਦੀ ਸੀਗੀ, ਪੀੜ ਹੁੰਦੀ, ਅੱਜ ਮੇਰੇ ਇੱਥੇ ਪੀੜ ਹੁੰਦੀ ਤੇ ਹੁਣ ਰੋਟੀਆਂ ਪੱਕੀਆਂ ਪਕਾਈਆਂ ਮਿਲਣ ਲੱਗ ਪਈਆਂ ਈ। ਹੁਣ ਪੀੜਾਂ ਹਟ ਗਈਆਂ।
ਉਹ ਪੀੜ ਪੀੜ ਪਾੜ ਨਹੀਂ ਹੁੰਦੀ, ਉਹ ਐਵੇਂ ਕਰਦੀ ਪਖੰਡ। ਹੁਣ ਪੀੜਾਂ ਕਿੱਧਰ ਨੂੰ ਗਈਆਂ? ਹੁਣ ਕਿਉਂ ਨਹੀਂ ਹੁੰਦੀਆਂ? ਜੇ ਪੀੜਾਂ ਹੁੰਦੀਆਂ ਹੋਣ ਤੇ ਰਜਾਈ 'ਚ ਨਾ ਪਵੇ, ਸਾਰਾ ਦਿਨ ਤੇ ਫਿਰਦਿਆਂ ਲੰਘ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ, ਸਵੇਰੇ ਮੇਰੇ ਨਾਲ ਚੱਲੋ ਤੇ ਸਾਰੀ ਗੱਲ ਕਰਕੇ ਆਈਏ। ਏਦਾਂ ਮੇਰੀ ਵੀ ਬੇਇੱਜ਼ਤੀ ਹੁੰਦੀ ਜੇ ਆਪਣੇ ਪੇਕੇ ਦੱਸੂਗੀ, ਮੇਰੀ ਭਰਜਾਈ ਨੂੰ ਪਤਾ ਲੱਗੂਗਾ ਤਾਂ ਉਹ ਨਾ ਕਹਿਣਗੇ ਵੀ ਉਦੋਂ ਤਾਂ ਤੂੰ ਸਿਫਤਾਂ ਕਰਦੀ ਨਹੀਂ ਥੱਕਦੀ ਤੇ ਹੁਣ ਦੱਸ।
ਨਹੀਂ ਰਮਨ, ਬਹੁਤ ਮਾੜੀ ਗੱਲ ਐ, ਇਹਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਇਹ ਤਾਂ ਐਵੇਂ ਜਿੱਦਾਂ ਬਦਲਾ ਲੈਣ ਵਾਲੀ ਗੱਲ ਹੁੰਦੀ ਆ।
ਉਹ ਚੰਗੀ ਨਹੀਂ ਨਾ ਲੱਗਦੀ ਉਹ ਘਰ ਵਿੱਚ। ਹੁਣ ਕੁੜੀ ਆ, ਜੇ ਉਹ ਆਈ ਆ ਵਿਆਹੀ ਤੇ ਕੁੜੀ ਨੇ ਨਾਲ ਹੀ ਆਉਣਾ, ਕੁੜੀ ਨੂੰ ਕਿੱਥੇ ਸੁੱਟ ਆਉਂਦੀ? ਤੇ ਉਹਨੇ ਵਿਆਹ ਹੋ ਗਿਆ ਤਾਂ ਆਪਣੇ ਘਰ ਚਲ ਜਾਣਾ, ਇਹਨਾਂ ਦਾ ਕੀ ਖਾਣਾ?
ਰਮਨ, ਨਾਲੇ ਅਸੀਂ ਸਾਰੀ ਗੱਲ ਕੀਤੀ ਸੀ ਵੀ ਬੀਬੀ ਆਹ ਕੰਮ ਈ ਓ, ਤੇ ਉਦੋਂ ਸਭ ਕੁਝ ਮੰਨੀ ਜਾਂਦੀ ਸੀ।
ਉਦੋਂ ਹੀ ਮੰਨਦੀ ਸੀ ਨਾ।
ਤੇ ਹੁਣ ਦੂਜੇ ਪਾਸੇ ਹੋ ਗਈ ਆ।
ਚੱਲ ਦਫਾ ਹੋਵੇ, ਆਓ ਮੈਂ ਫੁਲਕੇ ਲਾਵਾਂ ਤੇ ਰੋਟੀ ਤੇ ਖਾਓ ਤੁਸੀਂ।
ਰੋਟੀ ਕੀ ਖਾਣੀ ਆ, ਤੂੰ ਤੇ ਸਾਰਾ ਹੀ ਨਾ। ਕੀ ਬੰਦਾ ਕਰੇ ਹੁਣ, ਕੀ ਕਵਾਂ ਫਿਰ ਹੁਣ, ਸਮਝਾਵਾਂ ਇਹਨੂੰ, ਕਰਦਾ ਇਹਦਾ।